ਕਿਸ਼ਤੀ ਦੀ ਸੁਵਿਧਾ ਨਾ ਹੋਣ ਕਾਰਨ ਟਿਊਬਾਂ ਰਾਹੀਂ ਆਉਣ ਜਾਣ ਲਈ ਲੋਕ ਹਨ ਮਜਬੂਰ। ਆਪਣੀ ਜਾਨ ਜ਼ੋਖਿਮ ਵਿੱਚ ਪਾ ਕੇ ਟਿਊਬਾਂ ਨਾਲ ਤੈਰ ਲਿਆ ਰਹੇ ਹਨ ਖਾਣ ਨੂੰ ਰਾਸ਼ਨ ਅਤੇ ਪਸ਼ੂਆਂ ਦਾ ਚਾਰਾ। ਤੁਸੀਂ ਦੇਖ ਰਹੇ ਹੋ Aw news eighteen update Fazilka ਦੇ ਸਰਹੱਦੀ ਖੇਤਰ ਤੋਂ ਆ ਰਹੀ ਹੈ, ਜਿੱਥੇ ਹੜ੍ਹਾਂ ਦੇ ਪਾਣੀ ਨੇ ਭਾਰੀ ਤਬਾਹੀ ਮਚਾਈ ਹੋਈ ਹੈ। ਹੜ੍ਹ ਕਾਰਨ ਸਰਹੱਦੀ ਇਲਾਕੇ ਦੀਆਂ ਸਾਰੀਆਂ ਹੀ ਸੜਕਾਂ ਪਾਣੀ ਨਾਲ ਭਰ ਗਈਆਂ ਹਨ। ਇਸ ਦੌਰਾਨ ਹੜ੍ਹ ਪ੍ਰਭਾਵਿਤ ਲੋਕਾਂ ਕੋਲ ਕਿਸ਼ਤੀਆਂ ਬਹੁਤ ਘੱਟ ਹੋਣ ਕਾਰਨ ਉਹ ਟਰੈਕਟਰ ਦੀਆਂ ਟਿਊਬਾਂ 'ਚ ਹਵਾ ਭਰ ਕੇ ਉਸ ਉੱਪਰ ਤੈਰ ਕੇ ਛੇ ਸੱਤ ਫੁੱਟ ਡੂੰਘੇ ਪਾਣੀ ਨੂੰ ਪਾਰ ਕਰਨ ਲਈ ਮਜਬੂਰ ਹੋ ਰਹੇ ਹਨ। ਇਸੇ ਤਰ੍ਹਾਂ ਸਰਹੱਦੀ ਪਿੰਡ ਰਾਮ ਸਿੰਘ ਵਾਲੀ ਭੈਣੀ ਦੇ ਨਜ਼ਦੀਕ ਸੜਕਾਂ ਤੇ ਪਾਣੀ ਭਰ ਜਾਣ ਕਾਰਨ ਲੋਕਾਂ ਦਾ ਪੈਦਲ ਗੁਜ਼ਰਨਾ ਵੀ ਬਹੁਤ ਔਖਾ ਹੋ ਰਿਹਾ ਹੈ। ਇੱਥੇ ਕੋਈ ਕਿਸ਼ਤੀ ਦੀ ਸੁਵਿਧਾ ਨਾ ਹੋਣ ਕਾਰਨ ਲੋਕ ਟਿਊਬਾਂ ਰਾਹੀਂ ਤੈਰ ਕੇ ਆਉਣ ਜਾਣ ਲਈ ਮਜਬੂਰ ਹਨ। ਹੜ੍ਹਾਂ ਨਾਲ ਪੀੜਤ ਲੋਕਾਂ ਨੇ ਦੱਸਿਆ ਕਿ ਉਹ ਆਪਣੀ ਜਾਨ ਜ਼ੋਖਿਮ ਵਿੱਚ ਪਾ ਕੇ ਟਿਊਬਾਂ ਰਾਹੀਂ ਆਪਣੇ ਖਾਣ ਪੀਣ ਲਈ ਰਾਸ਼ਨ ਅਤੇ ਪਸ਼ੂਆਂ ਦਾ ਚਾਰਾ ਲਿਆ ਰਹੇ ਹਨ। ਉਹਨਾਂ ਨੇ ਪ੍ਰਸ਼ਾਸਨ ਤੇ ਹੋਰ ਸਮਾਜ ਸੇਵੀਆਂ ਪਾਸੋਂ ਉਹਨਾਂ ਨੂੰ ਕਿਸ਼ਤੀ ਦੀ ਸੁਵਿਧਾ ਮੁਹੱਈਆ ਕਰਵਾਉਣ ਦੀ ਮੰਗ ਕੀਤੀ ਹੈ, ਤਾਂ ਜੋ ਉਹ ਆਸਾਨੀ ਨਾਲ ਇਸ ਮੁਸੀਬਤ ਦੀ ਘੜੀ 'ਚ ਆਪਣਾ ਤੇ ਆਪਣੇ ਪਰਿਵਾਰ ਲਈ ਖਾਣ ਨੂੰ ਰਾਸ਼ਨ ਅਤੇ ਆਪਣੇ ਪਸ਼ੂਆਂ ਵਾਸਤੇ ਹਰਾ ਚਾਰਾ ਲਿਆ ਸਕਣ। ਜੇਕਰ ਤੁਸੀਂ ਸਾਡੇ ਫੇਸਬੁੱਕ ਪੇਜ ਅਤੇ YouTube channel ਤੇ ਨਵੇਂ ਹੋ ਤਾਂ ਸਾਡਾ ਫੇਸਬੁੱਕ ਪੇਜ ਅਤੇ YouTube channel like, share, subscribe ਕਰਨਾ ਨਾ ਭੁੱਲਣਾ।
ਜੀ ਬੇੜੀ ਕੋਈ ਮਿਲ ਰਹੀ, ਕੁਝ ਵੀ ਨਹੀਂ, ਇੱਥੇ ਸਾਧਨ ਕੋਈ, ਸੜਕਾਂ ਗਈਆਂ ਟੁੱਟ। ਇਹ ਹੁਣ ਟੂਪਾਂ ਤੇ ਕੋਈ ਰਾਸ਼ਨ ਲਿਆ ਸਕਦਾ।
ਗੁਜ਼ਾਰਾ ਕਰ ਪਾਰ।
ਇਹ ਦਰਿਆ ਤੋਂ ਪਾਰ ਪੁਲ ਵੀ ਉੱਤੋਂ ਪਾਣੀ ਲੰਘ ਰਿਹਾ ਹੈ, ਕੋਈ ਸਾਧਨ ਨਹੀਂ, ਕੋਈ ਬੇੜੀ ਨਹੀਂ ਆਈ। ਅਸੀਂ ਤਾਂ ਵੀ ਰਾਸ਼ਨ ਤੋਂ ਲੈ ਆਈਏ ਕੋਈ ਖਾਣ ਪੀਣ ਵਾਲਾ, ਕੋਈ ਕਿਸੇ ਦਾ ਕੋਈ ਨਹੀਂ। ਉਹ ਕਿਹੜੀ ਆਰ ਦੀ ਟੀਮ ਜੀ ਆਈ ਹੋਈ, ਉਹ ਆਦੇ ਪੰਜ ਸੱਤ ਬੰਦੇ ਬਹਿੰਦੇ ਨੇ, ਦੋ ਤਿੰਨ ਲੈ ਜਾਂਦੇ ਨੇ ਬਸ।
ਅਮਰੂਦ ਲਾਂਦੇ ਨੇ, ਅਮਰੂਦ ਖਾਂਦੇ, ਅਮਰੂਦ
ਤੇ ਉਹ ਅਮਰੂਦਾਂ ਦੇ ਬੂਟੇ ਮੰਗ ਲਾ ਲਿਆ, ਉਹ ਤੋਂ ਅਮਰੂਦ ਖਾ ਕੇ ਵੀ ਹਟ ਗਿਆ। ਕੋਈ ਸਿਵਲ ਬੰਦਾ ਤਾਂ ਬਾਂਦੇ ਨਹੀਂ ਜੇ, ਉਹ ਬੀਐਸਐਫ ਨੂੰ ਜਾਂਦੇ ਨੇ। ਰਾਸ਼ਨ ਉਹ ਮਰਦੇ ਕਟੀਂਦਾ ਕੋਈ ਆ ਟੂਬ ਤੇ ਲੈ ਵੀ ਦੇ, ਹੋਰ ਕੋਈ ਰਾਸ਼ਨ ਨਹੀਂ ਆਉਂਦਾ, ਕੋਈ ਨਹੀਂ, ਨਾ ਕੋਈ ਆਇਆ ਪ੍ਰਸ਼ਾਸਨ
ਠੀਕ ਹੈ।
ਜਿਹਨੂੰ ਰਾਸ਼ਨ ਆਂਦਾ ਤੋਂ ਖੜੇ ਚੋਰ ਗਜਾਰੀ ਖਾ ਜਾਂਦੇ ਨੇ।
ਨਾ ਕੁਝ। ਅੱਗੇ ਆਂਦੇ ਰਹੇ ਨੇ, ਉਹਦਾ ਸੜਕ ਚਲਦੀ ਰਹੀ, ਹੁਣ ਗਈ ਸੜਕ
ਪਿਛਲੇ ਖਾ ਜਾਂਦੇ।
ਬੰਦ।
ਵਿੱਚ ਟੁੱਟ, ਸੰਪਰਕ ਟੁੱਟ ਗਿਆ ਪਿੰਡਾਂ ਦਾ।
ਠੀਕ ਹੈ।
ਟੂਬ ਨਾਲ ਅਸੀਂ ਰੱਸੀ ਬੰਨ ਕੇ ਦੂਰੋਂ ਦੂਰੋਂ ਲਿਆਵਾਂਗੇ ਤੇ ਅਸੀਂ ਤਾਂ ਫਿਰ ਪੈਦਲ ਜਾਵਾਂਗੇ। ਰੱਸੀ ਬੰਨੀ ਵੀ ਲੰਮੀ, ਅਸੀਂ ਛਿੱਕੀ ਆਵਾਂਗੇ ਤੇ ਅਸੀਂ ਚਾਰ ਪੰਜ ਜਣ ਜਾਵਾਂਗੇ, ਇਹਨੂੰ ਛਿੱਕ ਕੇ ਲਿਆਵਾਂਗੇ
ਖਿੱਚ ਕੇ
ਠੀਕ ਹੈ।
ਤੇ ਇੱਥੇ ਪਿੰਡ ਤੋਂ ਹੀ ਲਿਆਵਾਂਗੇ। ਉਹ ਤੋਂ ਉਹ ਇੱਕ ਨੰਬਰ ਕੋਈ ਜਾਂਦਾ ਹੀ ਨਹੀਂ। ਕੋਈ ਬਿਮਾਰ ਪਿਆ ਹੋਵੇ ਤੇ ਉਹ ਵੀ ਭਾਵੇਂ ਉੱਥੇ ਮਰ ਜਾਵੇ, ਕੁਝ ਨਹੀਂ, ਉਹ ਉਧਰ ਕੋਈ ਰਾਸ਼ਨ ਵੀ ਨਹੀਂ ਜਾ ਰਿਹਾ, ਕੋਈ ਕਿਸ਼ਤੀ ਨਹੀਂ ਜਾਂਦੇ ਨਾ, ਇੱਥੇ ਵੀ ਕੋਈ ਨਹੀਂ ਆ ਰਿਹਾ।
ਬੇੜੀ ਨਹੀਂ ਜਾਂਦੀ, ਕਿਸ਼ਤੀ ਨਹੀਂ ਜਾਂਦੀ।
ਅਗਾਂਹ ਵੀ ਪਏ ਨੇ ਪਿੰਡ ਤੇ ਮਾਤ ਮਗਦੋਨਾ ਨਾਨਕਾ ਤਿੰਨ ਨੰਬਰ ਗੱਟੀ, ਉਧਰ ਕੋਈ ਨਹੀਂ।
ਜੋ ਮੰਤਰੀ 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 ਆ ਤੇ ਬੇੜੀਆਂ ਜਾਂਦੇ ਨੇ, ਤੁਰ ਤੇ ਆਵਣ।
ਉਹਦੇ ਪਾਣੀ ਇਹਨਾਂ ਨੇ ਘਰਾਂ ਚ ਹੋਇਆ ਪਿਆ, ਕੋਈ ਨਹੀਂ ਜਾ ਰਿਹਾ। ਕਿਸ਼ਤੀ ਕੋਈ ਉਹਦੇ ਨਾ ਕੀਤੀ ਕੋਈ ਨਹੀਂ ਦਿੱਤੀ ਨਹੀਂ। ਪਾਣੀ ਕੱਢੇ ਤੇ ਸਾਨੂੰ ਕੋਈ ਰਾਸ਼ਨ ਪਾਣੀ ਤੇ ਦੇਵਣਾ। ਤੂੜੀ ਅੱਗੇ ਕੱਢੀ, ਉਹ ਵੀ ਲੁੜ ਗਈ, ਉਤੋਂ ਬਾਰਿਸ਼ ਪੈ ਗਈ, ਉਹ ਵੀ ਉਹ ਵੀ ਭਿੱਜ ਗਈ।
ਮੇਨ ਗੱਲ ਮੇਨ ਗੱਲ ਸਾਨੂੰ ਇਹ ਗੱਲ ਹੈਗੀ ਹੈ ਪਸ਼ੂਆਂ ਦੀ, ਕਿਹੜੇ ਵਿਚਾਰੇ ਬੋਲ ਨਹੀਂ ਸਕਦੇ, ਉਹਨਾਂ ਜੋਗੀ ਸਪੈਸ਼ਲ ਇੱਥੇ ਚਾਰਾ ਭੇਜਿਆ ਜਾਵੇ ਕਿਸ਼ਤੀਆਂ ਤੇ। ਹਰੇਕ ਪਿੰਡ ਦੇ ਵਿੱਚ ਕਿਵੇਂ ਕਿਸ਼ਤੀ ਆਵੇ ਤੇ ਇੱਥੇ ਚਾਰਾ ਦਿੱਤਾ ਜਾਵੇ। ਰਾਸ਼ਨ ਤਾਂ ਅਜੇ ਮਾੜਾ ਮੋਟਾ ਪਈ ਸਾਡੇ ਕੋਲ ਹੈਗਾ, ਬਾਕੀ ਪਸ਼ੂਆਂ ਦਾ ਤੇ ਰਾਸ਼ਨ ਸਾਨੂੰ ਕੀ ਇੰਨਾ ਇੰਨਾ ਕਿਵੇਂ ਅਸੀਂ ਸੱਤ ਜੀਏ ਪੰਜ ਜੀਏ ਮੰਨ ਇੰਨੇ ਸਾਡੇ ਰਾਸ਼ਨ ਕੀ ਬਣਨਾ, ਕੁਛ ਨਹੀਂ ਬਣਨਾ। ਉਹ ਰਾਹ 'ਚ ਹੀ ਖਾ ਜਾਂਦੇ ਨੇ। ਕਾਗਜ਼ਾਂ 'ਚ ਬਾਰਾਂ ਚੱਲਦੀਆਂ ਪਈਆਂ ਨੇ ਚੱਪੂ ਵਾਲੀਆਂ, ਤੇ ਬਾਕੀ ਇੱਧਰ ਚੱਲਦੀਆਂ ਪਈਆਂ ਨੇ ਨਾ ਦੇ ਬੇੜੀਆਂ। ਇੱਧਰ ਸਾਡੇ ਅਕੜੇ ਚਾਰ ਪੰਜ ਇੱਧਰ ਪਿੰਡ ਰਹਿ ਗਏ, ਬਾਕੀ ਕਿਹੜੇ ਇੱਧਰ ਛੇ ਪਿੰਡ ਹੈਗੇ ਨੇ, ਉਹਦੇ ਬੇੜੀਆਂ ਚੱਲਦੀਆਂ ਪਈਆਂ, ਸਾਡੇ ਤੇ ਬੇੜੀ ਵੀ ਕੋਈ ਨਹੀਂ ਆਉਂਦੀ। ਟੂਪਾਂ ਤੇ ਚੱਲੇ ਅੱਛੇ ਫਿਰ ਚੱਲੇ ਅਸੀਂ, ਰਾਸ਼ਨ ਤੇ ਚੱਲ ਇੰਨਾ ਕੁ ਮਿਲਣਾ ਤਾਂ ਸਿਰ ਤੇ ਰੱਖ ਲਾਂਦੇ, ਐਂ ਤੇ ਅਸੀਂ ਪੱਠੇ ਲੈਣ ਚੱਲੇ ਜੀ। ਇਹ ਚਾਰਾ ਕਿਵੇਂ ਪਈ ਪੁਲ ਤੇ ਇੱਕ ਦੂਜੇ ਆਉਂਦੇ ਨੇ, ਉਹ ਦੂਜਾ ਸੇਵਾ ਵਾਲੇ ਗੁਰਦੁਆਰੇ, ਉਹ ਕਿ ਵਿਚਾਰ ਲਿਆਵਣ ਦੇ ਉਹਦੇ ਤੇ ਲੈ ਆਵਦੇ, ਨਹੀਂ ਤਾਂ ਉੱਥੇ ਪਰਾਂ ਕਿਸੇ ਦੀ ਮਿਹਨਤ ਸ਼ਾਦੀ ਕਰਾਂ ਦੇ ਝੋਨੇ ਚ ਘਾਹ ਪੱਟ ਲਵਾਂਦੇ।
ਪਰ ਗਾਹ ਗੋ ਪੱਟ
ਪਰ ਪਿੱਛੇ ਤੇ ਟਰਾਲੀਆਂ ਆਉਂਦੀਆਂ ਨੇ, ਉਹ ਵੀ ਸੇਵਾ ਲਿਆਂਦੇ ਨੇ, ਉਹ ਪਿਛਲੇ ਪਿੰਡਾਂ ਲੈ ਜਾਂਦੇ ਨੇ ਵੀ ਮੈਂ ਪਾੜ ਦਗਾ, ਮੈਨੂੰ ਪੱਠੇ ਤੋਂ ਮੇਰੇ ਡੰਗਰ ਇੱਥੇ ਗਏ ਨੇ। ਮੰਨ ਜਾ ਥੋੜਾ ਥੋੜਾ ਉੱਥੋਂ ਪਈ ਕਿਵੇਂ ਪਿੰਡ ਆ, ਆਹ ਪਿੰਡ ਲਾ ਲੈ, ਇੱਥੋਂ ਇੱਕ ਦੋ ਟਰਾਲੇ ਜਾਂਦੇ ਨੇ, ਮੈਨੂੰ ਥੋੜੇ ਥੋੜੇ ਕਰਤੇ ਇੱਧਰ ਪਹੁੰਚਾਏ ਜਾਣ ਤਾਂ ਬੜੀ ਮਿਹਰਬਾਨੀ। ਅਸੀਂ ਆਪ ਖੁਦ ਅੱਗੇ ਲੱਗ ਕੇ ਟਰੈਕਟਰ ਤੇ ਪਾ ਦੇਵਾਂਗੇ, ਹਾਂ ਰਿਸਕ ਲੈ ਕੇ,
ਲੈ ਕੇ ਲੰਘ ਸਕਦਾ।
ਰਿਸਕ ਗਏ।
ਤੇ ਬੇੜੀ ਸਾਨੂੰ ਦਿੱਤੀ ਜਾਵੇ ਨਹੀਂ ਤਾਂ।